ਸ੍ਰੀ ਰਾਗ ਮਹੱਲਾ ਪਹਿਲਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਸ਼ਲੋਕ ਜਦੋਂ ਮੁਰਦੇ ਨੂੰ ਕੋਲੇ ਲਿਆਏ ਨੇ ਬੱਚੇ ਨੂੰ ਬਣਜਾਰੇ ਭਾਈ ਮਰਦਾਨੇ ਨੂੰ, ਉਸ ਵੇਲੇ ਮਹਾਰਾਜ ਨੇ ਕਿਹਾ, ਮਰਦਾਨੇ ਇਹਨਾਂ ਦਾ ਗੁਜ਼ਰ ਗਿਆ ਹੈ, ਬੜਾ ਸੰਸਾ ਇਹਨਾਂ ਨੂੰ ਪੈ ਗਿਆ ਹੈ, ਇਹ ਤੋਂ ਕੋਲ ਚੱਲੇਗੀ, ਸਿੱਖ ਹੋਣਗੇ ਸਾਡੇ। ਇਹ ਬਚਨ ਕਹਿ ਕੇ ਮਹਾਰਾਜ ਨੇ ਬੱਚਾ ਜਿਉਂਦਾ ਕਰਤਾ ਸੀ। ਖਾਨਕਾ 'ਚ ਜ਼ਿਕਰ ਆਉਂਦਾ, ਨਾਨਕ ਪ੍ਰਕਾਸ਼ ਦਾ ਪਹਿਲਾਂ ਹੀ ਪਹਿਰ ਲਿਖਿਆ ਹੋਇਆ ਜਿਹੜਾ ਹੈ, ਜਿਹਦੀ ਸਾਖੀ ਇੰਨੀ ਹੈ ਉਹਨਾਂ ਦੇ ਮਰਨ ਦਾ। ਇਹਦੇ ਵਿੱਚ ਸਾਧ ਸੰਗਤ ਜੀ ਖਾਨਕਾ ਵਿੱਚ ਆਉਂਦਾ, ਉਹ ਬੱਚੇ ਨੂੰ ਜਿਉਂਦਾ ਕੀਤਾ ਸੀ ਮਹਾਰਾਜ ਨੇ। ਜਿਉਂਦਾ ਕਰਕੇ ਉਹਨਾਂ ਦੀ ਕੋਲ ਇਸ ਪ੍ਰਕਾਰ ਮੱਖਣ ਸ਼ਾਹ ਲੁਬਾਣੇ ਦੀ, ਲੱਖੀ ਸ਼ਾਹ ਇੱਕ ਸਾਰੇ ਉਸ ਕੋਲ ਤੋਂ ਤਾਂਬੇ ਚ ਹੋਏ। ਗੁਰੂ ਨੌਵੇਂ ਪਾਤਸ਼ਾਹ ਦੇ ਸਰੂਪ ਦਾ ਪ੍ਰਗਟ ਕਰਨਾ ਤੇ ਮਹਾਰਾਜ ਘਰ ਦੇ ਸੰਸਕਾਰ ਦੀ ਸੇਵਾ ਉਹਨਾਂ ਵੱਲੋਂ ਮਹਾਰਾਜ ਕਰਾਈ, ਸਿੱਖੀ ਬਖਸ਼ੀ ਸੱਚੇ ਪਾਤਸ਼ਾਹ ਨੇ। ਸੰਤ ਪ੍ਰੇਮ ਸਿੰਘ ਨੇ ਬਹੁਤ ਸਾਰੇ ਲੁਬਾਣਿਆਂ ਨੂੰ ਅੰਮ੍ਰਿਤ ਦਾਨ ਕਰਾਇਆ।
ਸ੍ਰੀ ਰਾਗ ਮਹੱਲਾ ਪਹਿਲਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ।
ਸਤਿਗੁਰੂ ਮਹਾਰਾਜ ਸਾਹਿਬ ਜੀ ਫਰਮਾਉਂਦੇ ਨੇ, ਹੇ ਜੀਵ ਰੂਪੀ ਬੰਜਾਰੇ, ਪਹਿਲੀ ਉਮਰ ਦੇ ਪਹਿਰ ਹਿੱਸੇ ਵਿੱਚ
ਬਾਲਕ ਬੁੱਧ ਅਚੇਤ,
ਇੱਕ ਹੁਣ ਗਰਭ ਦੀ ਅਵਸਥਾ ਛੱਡਤੀ ਹੈ, ਦੂਜੇ 'ਚ ਬਾਲਕ ਅਵਸਥਾ ਤੋਂ ਸ਼ੁਰੂ ਕਰ ਲਿਆ। ਫਿਰ ਜੀ ਬਾਲਕ ਅਵਸਥਾ ਦੇ ਵਿੱਚ ਅਚੇਤ ਬੁੱਧੀ ਹੁੰਦੀ ਹੈ, ਭੁੱਲਿਆ ਰਹਿੰਦਾ, ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਲਿਵ ਟੁੱਟ ਜਾਂਦੀ ਹੈ ਤੇਰੀ। ਦੇਖ ਕਹਿੰਦੇ ਬਾਲਕ ਅਚੇਤ ਹੈ, ਕੋਈ ਸਮਝ ਨਹੀਂ, ਵੱਡਾ ਹੋ ਕੇ ਆਪੇ ਸਿਆਣਾ ਸਮਝ ਜੀ, ਕਿਉਂ ਅਚੇਤ ਭੁੱਲਿਆ ਹੀ ਰਹਿੰਦਾ ਹੈ, ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ। ਫੇਰ ਵੀ ਦੇਖ ਲਓ, ਧੰਨੇ ਸੇਵਿਆ ਬਾਲ ਬੁੱਧ, ਧੰਨੇ ਨੂੰ ਬਾਲਕ ਅਵਸਥਾ ਜੀ ਪਾ ਲਿਆ ਅਤੇ ਤਰਲੋਚਨ ਇਸੇ ਪ੍ਰਕਾਰ ਭਰੂਣ ਕੋ ਮਿਲੇ ਹਰ ਨਿਸੰਗ, ਭਰੂਣ ਵੀ ਬਾਲਕ ਵਸ ਪੰਜ ਵਰ ਕੋ ਨਾਥ ਤੋਂ ਬਾਰਕ, ਹਰ ਸਿਮਰਤ ਅਮਰ ਅਕਾਰੇ। ਤੇ ਤੂੰ ਵਾਹਿਗੁਰੂ ਦੇ ਚੇਤੇ ਕਰਨ ਵਾਲਾ ਅਚੇਤ ਬੁੱਧੀ ਵਾਲਾ ਬਣਿਆ ਫਿਰਦਾ, ਭੁੱਲਿਆ ਫਿਰਦਾ, ਯਾਦ ਨਹੀਂ ਕਰਦਾ।
ਖੀਰ ਪੀਐ ਸੇ ਲਾਈਐ ਵਣਜਾਰਿਆ ਮਿੱਤਰਾ।
ਹੇ ਜੀਵ, ਤੂੰ ਖੀਰ ਦੁੱਧ ਪੀਂਦਾ ਹੈ ਅਤੇ ਦੁੱਧ ਪਿਆ ਕੇ ਮਾਤਾ ਖਿਲਾਉਂਦੀ ਰਹਿੰਦੀ ਹੈ, ਹੋਰ ਭੈਣਾਂ ਅਤੇ ਹੋਰ ਪਰਿਵਾਰ ਦੇ ਲੋਕ ਖਿਲਾਉਂਦੇ ਰਹਿੰਦੇ ਹਨ।
ਮਾਤ ਪਿਤਾ ਸੁਤ ਹੇਤ,
ਮਾਂ ਦਾ ਪਿਓ ਦਾ ਬਾਹਲਾ ਪੁੱਤਰ ਜਾਣ ਕਿਸੇ ਦਾ ਵੀ ਸਾਡੀ ਕੁਲ ਦਾ ਬਰਦ ਪਏ, ਸਾਡੀ ਕੁਲ ਨੂੰ ਦੁਨੀਆਂ ਦੇ ਵਿੱਚ ਕਾਇਮ ਰੱਖਣ ਵਾਲਾ, ਸਾਡੀ ਇਹ ਕੁਲ ਚਲਾਉਣ ਵਾਲਾ ਹੈ, ਹਿੱਤ ਕਰਦੇ ਆ। ਪਰ ਹੋਵੇ ਸਰਬਣ ਬਿਰਲਾ ਕੋਈ, ਕੋਈ ਕੋਈ ਸਰਬਣ ਕੇ ਬਹਿੰਦੀ ਚੱਕ ਕੇ ਅੰਦਲੇ ਤੇ ਅੰਦਲੀ ਨੂੰ ਤੁਰਿਆ ਫਿਰਦਾ ਸੀ। ਇਸ ਪ੍ਰਕਾਰ ਦਾ ਮਾਂ ਪਿਓ ਦੀ ਸੇਵਾ ਕਰਨ ਵਾਲਾ ਕੋਈ ਹੁੰਦਾ ਹੈ। ਮਾਂ ਪਿਓ ਨੂੰ ਕੁੱਟਣ ਵਾਲੇ ਤੇ ਉਹਨਾਂ ਤੇ ਦੌਲਤ ਖੋਹ ਕੇ ਖਾ ਖੁੰਝਣ ਵਾਲੇ, ਸਾਰੀਆਂ ਜ਼ਮੀਨਾਂ ਨੂੰ ਧਰ ਕੇ ਤੇ ਮਗਰੋਂ ਸਾਧ ਸੰਗਤ ਦੀ ਡੰਡੇ ਵਜਾਉਣ ਵਾਲੇ ਸਿੱਖ ਦੇ ਬਥੇਰੇ ਬਣੇ ਫਿਰਦੇ ਵੇਖੀ ਦੇ ਆ। ਤੇ ਕੋਈ ਕੋਈ ਭਾਗਾਂ ਵਾਲਾ ਹੁੰਦਾ ਹੈ, ਉਹ ਮਾਂ ਪਿਓ ਤਾਂ ਬਥੇਰਾ ਮੋਹ ਕਰਦੇ ਉਹਨਾਂ ਦੇ ਨਾਲ।
ਮਾਤ ਪਿਤਾ ਸੁਤ ਨੇਹ ਘਨੇਰਾ।
ਮਾਤਾ ਪਿਤਾ ਦਾ ਪੁੱਤਰ ਜਾਣ ਕੇ ਬਾਹਲਾ ਨਹੀਂ ਹੁੰਦਾ ਹੈ।
ਮਾਇਆ ਮੋਹ ਸਗਾਈ,
ਇਹ ਸਾਰਾ ਮਹਾਰਾਜ ਕਹਿੰਦੇ ਮਾਇਆ ਦਾ ਮੋਹ ਹੀ ਹੈ ਭਾਈ।
ਸਾਰੀ ਸ੍ਰਿਸ਼ਟੀ ਦਾ ਆ ਰਿਹਾ ਹੈ, ਆ ਰਿਹਾ ਹੈ। ਚਿੜੀਆਂ ਵਿੱਚ ਚੋਗਾ ਚੁੰਝ ਨਾਲ ਦਿੰਦੀਆਂ ਹਨ, ਉਹਨਾਂ ਵਿਚਾਰੀਆਂ ਨੂੰ ਕਿਹੜਾ ਇਹਨਾਂ ਦੇ ਕੋਲ ਹਲ ਵਹਾਉਣਾ, ਕਿਹੜੀ ਦੁਕਾਨ ਕਰਾਉਣੀ ਹੈ। ਇਹ ਮਾਇਆ ਦਾ ਮੋਹ ਹੀ ਹੈ, ਸਾਰੀ ਸ੍ਰਿਸ਼ਟੀ ਦਾ ਆਇਆ ਹੋਇਆ ਮਾਇਆ, ਇਹ ਮੋਹ ਦੇ ਨਾਲ ਸਾਰਿਆਂ ਦੀ ਪਾਲਣਾ ਹੋ ਰਹੀ ਹੈ।
ਸੰਜੋਗੀ ਆਇਆ ਕਿਰਤ ਕਮਾਇਆ,
ਇਹ ਜੀਵ ਜਿਹੜੇ ਤੈਂ ਕਿਰਤ ਕਮਾਏ ਨੇ ਪਿੱਛੇ ਕਰਮ, ਉਹਨਾਂ ਕਰਮਾਂ ਦਾ ਸੰਜੋਗੀ ਹੋ ਕੇ ਤੈਨੂੰ ਇਹ ਦੇਹ ਮਿਲੀ ਹੈ, ਦੁਨੀਆ ਵਿੱਚ ਆਇਆ ਹੈ। ਹੁਣ ਜਿਹਾ ਜਿਹਾ ਤੈਂ ਕਿਰਤ ਅੱਗੇ ਨੂੰ ਕਮਾਇਆ ਕਮਾਵੇਂਗਾ,
ਕਰਨੀ ਕਾਰ ਕਰਾਈ।
ਉਹ ਉਸ ਪ੍ਰਕਾਰ ਦੀ ਭਾਈ ਕਰਨੀ ਦਾ ਫਲ ਪਾਵੇਂਗਾ। ਇਹ ਪਹਿਲਾਂ ਕਿਰਤ ਕੀਤੇ ਕਰਮਾਂ ਦੇ ਕਮਾਇਆ ਅਨੁਸਾਰ ਸੰਜੋਗੀ ਹੋ ਕੇ ਇਹ ਦੇਹ ਵਿੱਚ ਆਇਆ ਹਾਂ। ਹੁਣ ਜਿਹੀ ਜੀ ਕਰਨੀ ਪਰਾਲਬਧ ਅਨੁਸਾਰ ਕਰਨੀ ਦੇਹ ਦੇ ਨਾਲ ਕਾਰ ਕਮਾਵੇਂਗਾ, ਉਹੀ ਜੀ ਤੇਰੇ ਤਾਈਂ ਫਲ ਦੇਣ ਵਾਲੀ ਕਰਨੀ ਹੋਵੇਗੀ। ਕਾਰ ਕਰਾਈ ਹੋਈ ਜਿਹੜੀ ਤੇਰੇ ਪਾਸੋਂ ਹੈ, ਉਹਦਾ ਫਲ ਤੈਨੂੰ ਉਹੋ ਜਿਹਾ ਚੰਗਾ ਮੰਦਾ ਮਿਲੇਗਾ। ਤੇ ਜਿਹੀ ਕਾਰ ਕਰਾਈ ਸੰਚਿਤ ਕਰਮਾਂ ਦੇ ਪ੍ਰੇਰਿਆਂ ਨੇ ਜਿਹੋ ਜਿਹੀ ਕਾਰ ਜੀਆਂ ਦੇ ਪਾਸੋਂ ਕਰਾਈ ਹੈ, ਕਈ ਸਤਸੰਗੀ ਹੈ, ਕਈ ਸਤਸੰਗੀ ਹੁੰਦੇ ਮਗਰੋਂ ਕੁਸੰਗੀ ਹੋ ਜਾਂਦੇ ਹੈ, ਵਿਗੜ ਜਾਂਦੇ ਹੈ, ਆਪਣੇ ਸੁਭਾਅ ਨੂੰ ਸਾਂਭ ਕੇ ਨਹੀਂ ਰੱਖਦੇ, ਭੈੜੇ ਹੋ ਜਾਂਦੇ ਹੈ। ਇਹ ਜਿਹੀ ਜਿਹੀ ਕਰਨੀ ਸਰੀਰ ਨਾਲ ਕਾਰ ਕਰਾਈ ਹੈ, ਉਹ ਫਲ ਜ਼ਰੂਰ ਮਿਲੇਗਾ।
ਰਾਮ ਨਾਮ ਬਿਨ ਮੁਕਤ ਨਾ ਹੋਈ,
ਪਰਮੇਸ਼ਰ ਦੇ ਨਾਮ ਤੋਂ ਬਗੈਰ ਕਿਸੇ ਦੀ ਮੁਕਤ ਹੁਣ ਤੱਕ ਹੋਈ ਨਹੀਂ, ਨਾ ਹੁੰਦੀ ਹੈ ਨਾ ਹੋਵੇਗੀ।
ਬੂਡੀ ਦੂਜਾ ਹੇਤ।
ਸਾਰੀ ਦੁਨੀਆ ਜਿਹੜੀ ਦੂਜੇ ਪਦਾਰਥਾਂ 'ਚ ਹਿੱਤ ਲਾ ਕੇ ਡੁੱਬ ਚੁੱਕੀ ਹੈ ਸੰਸਾਰ ਸਮੁੰਦਰ 'ਚ।
ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਪੁਰਾਣਾ ਧਾਰੀ ਜੀਵ, ਉਮਰ ਦਾ ਇਹ ਪਹਿਲਾ ਹਿੱਸਾ ਤੇਰਾ ਪਹਿਰ ਹੈ।
ਚੇਤਹਿ ਹਰ ਚੇਤ।
ਜੇ ਵਾਹਿਗੁਰੂ ਨੂੰ ਚੇਤੇ ਕਰੇਂਗਾ ਤਾਂ ਮੁਕਤ ਹੋਵੇਂਗਾ, ਨਹੀਂ ਛੁਟਕਾਰਾ ਨਹੀਂ ਤੇਰਾ ਹੋਣਾ ਹੈ।
ਦੂਜਾ ਪਹਿਰਾ ਰੈਣ ਕਾ ਵਣਜਾਰਿਆ ਮਿੱਤਰਾ,
ਇਹ ਜੀਵ ਰੂਪੀ ਬੰਜਾਰੇ ਮਿੱਤਰ, ਦੂਜਾ ਪਹਿਰ ਉਮਰ ਰੂਪੀ ਰਾਤ ਦਾ ਜਦੋਂ ਪ੍ਰਾਪਤ ਹੋਇਆ,
ਭਰ ਜੋਬਨ ਮੈ ਮਤ।
ਉਸ ਵੇਲੇ ਜਵਾਨੀ ਭਰ ਗਈ ਤੇਰੀ ਤੇ ਮੈਂ ਸ਼ਰਾਬ ਪੀ ਕੇ ਮੱਤ ਮਸਤ ਹੋਇਆ ਰਹਿੰਦਾ, ਗੰਦੀਆਂ ਗੱਲਾਂ ਵਿੱਚ ਡਿੱਗਦਾ ਫਿਰਦਾ, ਕੁੱਤੇ ਮੂੰਹ ਤੇ ਧਾਰਾਂ ਮਾਰਦੇ ਆ, ਇਹੋ ਜਿਹਾ ਭੈੜੇ ਅਚਾਰ ਤੇਰੇ ਹੋ ਰਹੇ ਆ। ਭਰ ਜੋਬਨ ਜਿਹੜੀ ਜਵਾਨੀ ਭਰ ਗਈ, ਉਹ ਹੀ ਮੈਂ ਨਾ ਫਾਰਸੀ ਸ਼ਰਾਬ ਦਾ। ਇਹ ਸ਼ਰਾਬ ਪੀ ਕੇ ਤੂੰ ਕਮਲਾ ਹੋ ਗਿਆ, ਜਵਾਨੀ ਵਿੱਚ ਸ਼ਰਾਬ ਪੀ ਕੇ, ਪ੍ਰਤੱਖ ਵੀ ਬੋਤਲ ਬੋਤਲ ਪੀ ਕੇ, ਇੱਕ ਮਹਿਤੇ ਦਾ ਸੀ ਕਿ ਮੈਂ ਬੋਤਲ ਪੀਣੀ ਹੈ, ਉੱਥੇ ਹੀ ਗੁੱਟ ਹੋ ਕੇ ਮਰ ਗਿਆ ਦੁਕਾਨ ਤੇ। ਇਸ ਪ੍ਰਕਾਰ ਜਵਾਨੀ ਭਰੀ ਵਿੱਚ ਸ਼ਰਾਬ ਵਿੱਚ ਹੀ ਕਮਲਾ ਹੋਇਆ ਰਹਿੰਦਾ ਹਰ ਵਕਤ।
ਅਹਨਿਸ ਕਾਮ ਵਿਆਪਿਆ ਵਣਜਾਰਿਆ ਮਿੱਤਰਾ,
ਇਹ ਜੀਵ ਰੂਪੀ ਬੰਜਾਰੇ ਚੇਤਨ ਦੀ ਅੰਸ਼ ਹੋਣੇ ਕਰਕੇ ਮਿੱਤਰ, ਇਹ ਕਾਮ ਤੈਨੂੰ ਐਸਾ ਮਗਰ ਪਿਆ ਪ੍ਰੇਤ, ਜਵਾਨੀ ਵਿੱਚ ਰਾਤ ਨੂੰ ਕਾਮ ਦੇ ਵਿੱਚ ਭੋਗਾਂ ਵਿੱਚ ਹੀ ਲੱਗਿਆ ਰਹਿੰਦਾ ਹੈ।
ਅੰਧਲੇ ਨਾਮ ਨਾ ਚਿੱਤ।
ਇਹ ਅੰਨ੍ਹਿਆ ਮਨ ਬੁੱਧ ਰੂਪੀ ਨੇਤਰਾਂ ਦੀ ਵਿਚਾਰ ਰੂਪੀ ਨਿਗਾਹ ਹੋਣੀ, ਪਰਮੇਸ਼ਰ ਤੇਰੇ ਨਾਮ ਪਰਮੇਸ਼ਰ ਦਾ ਚੇਤੇ ਹੀ ਨਹੀਂ ਆਉਂਦਾ।
ਰਾਮ ਨਾਮ ਘਟ ਅੰਤਰ ਨਾਹੀ।
ਤੇਰੇ ਹਿਰਦੇ ਦੇ ਅੰਦਰ ਪਰਮੇਸ਼ਰ ਰਾਮ ਦਾ ਨਾਮ ਨਹੀਂ ਨਾ ਹੈ ਬਸਿਆ ਹੋਇਆ।
ਹੋਰ ਜਾਣੈ ਰਸ ਕਸ ਮੀਠੇ।
ਹੋਰ ਰਸ ਪਾਰਾ ਕਦੇ ਸੋਧ ਕੇ ਖਾ ਲਿਆ, ਕਦੇ ਹੋਰ ਕੋਈ ਚੀਜ਼ਾਂ ਖਾ ਲਈਆਂ, ਇਸ ਪ੍ਰਕਾਰ ਰਸਾਂ ਕਸਾਂ ਨੂੰ ਕੱਸ ਕੇ ਕਰ ਅਰ ਕੱਢ ਕੱਢ ਕੇ ਖਾ ਲਏ। ਇਹਨਾਂ ਨੂੰ ਚੀਚਿਆਂ ਦੇ ਲਹੂ ਪੀ ਲਏ, ਕੁੱਕੜਾਂ ਦੇ ਬੱਚਿਆਂ ਦੇ, ਇਹਨਾਂ ਰਸਾਂ ਕਸਾਂ ਨੂੰ ਮਿੱਠੇ ਜਾਣਦਾ, ਪਿਆਰੇ ਜਾਣਦਾ।
ਗਿਆਨ ਧਿਆਨ ਗੁਣ ਸੰਜਮ ਨਾਹੀ।
ਨਾ ਤੇਰੇ ਅੰਦਰ ਨਿਰਗੁਣ ਸਰੂਪ ਦਾ ਗਿਆਨ ਹੈ, ਨਾ ਤੇਰੇ ਅੰਦਰ ਸਰਗੁਣ ਸਰੂਪ ਦਾ ਧਿਆਨ ਹੈ, ਨਾ ਸਤ ਸੰਤੋਖ ਹੈ ਅੰਦਰ ਤੇਰੇ ਗੁਣ ਹਨ, ਨਾ ਸੰਜਮ ਇੰਦਰੀਆਂ ਨੂੰ ਕੋਈ ਰੋਕਣ ਜਾਣਦਾ ਹੈ, ਦਮਨ ਕਰਦਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਸਾਧਨ ਵੀ ਤੇਰੇ ਅੰਦਰ ਹੈ ਨਹੀਂ ਗੇ।
ਜਨਮ ਮਰਹੋਗੇ ਝੂਠੇ।
ਇਹ ਝੂਠੇ ਪੁਰਖ ਜੰਮਦੇ ਮਰਦੇ ਰਹੋਗੇ, ਝੂਠ 'ਚ ਲੱਗੇ ਹੋਏ ਹੋ, ਇਸ ਪ੍ਰਕਾਰ ਮੁਕਤ ਨਹੀਂ ਹੋ ਸਕੋਗੇ।
ਤੀਰਥ ਵਰਤ ਸੁਚ ਸੰਜਮ ਨਾਹੀ।
ਕੋਈ ਤੀਰਥ ਪੂਰੇ ਸਤਿਗੁਰੂ ਹੈ, ਸਤਿਗੁਰੂ ਤੀਰਥਾਂ ਦੀ ਪਹਿਲ ਨਹੀਂ ਕੀਤੀ ਅਤੇ ਵਰਤ ਰੱਖਣਾ ਸੀ, ਵੱਡਿਆਂ ਨੂੰ ਪਿਤਾ ਸਮਝਣਾ ਸੀ, ਛੋਟਿਆਂ ਨੂੰ ਭਰਾ ਸਮਝਣਾ ਸੀ, ਇਸ ਵਰਤ 'ਚ ਰਹਿਣਾ ਸੀ। ਹਰ ਇੱਕ ਨੂੰ ਬੁਰਾ ਸਮਝਣਾ, ਆਪ ਨਾਲ ਨੀਵੇਂ ਸਮਝਣਾ, ਇਹ ਤੁਹਾਡੇ ਅੰਦਰ ਗੁਣਾਂ ਰੂਪੀ ਵਰਤ ਵੀ ਹੈ ਨਹੀਂ। ਇਕਾਦਸ਼ੀਆਂ ਆਪ ਕਹਿੰਦੇ ਵਰਤ ਬਣੇ ਤੂੰ ਕਿੰਨੇ ਰੱਖਦਾ ਹੋਵੇਂ। ਇਕਾਦਸ਼ੀਆਂ ਦੇ ਵਰਤ ਕਹਿੰਦੇ ਪੰਜ ਹਜ਼ਾਰ ਵਰਾ ਧਾਰ ਭਾਰਗਵ ਮੁਨੀ ਕਹਿੰਦਾ ਹੈ, ਸ਼ੁਕਰਾਚਾਰਜ ਨੂੰ ਪਿਤਾ ਮੈਂ ਰੱਖੇ, ਫੇਰ ਮੈਂ ਕਿਹੜੇ ਦੀ ਜੂਨ ਨੂੰ ਪ੍ਰਾਪਤ ਹੋਇਆ। ਸੋ ਗੱਲ ਦੱਸ ਜਿਵੇਂ ਮੇਰੀ ਮੁਕਤ ਹੋਵੇ। ਸੋ ਵਰਤ ਜਿਹੜਾ ਰੱਖਣਾ ਹੈ, ਇਹ ਵਰਤ ਸਾਹਿਬ ਸਿੰਘ ਜੀ ਕਾਮ ਕ੍ਰੋਧ ਵੱਲੋਂ ਇਤਨੂੰ ਸਕੋਚ ਕੇ ਰੱਖਣਾ, ਇਹ ਵਰਤ ਨਹੀਂ ਹੈ। ਤੀਰਥ ਸਤਿਗੁਰਾਂ ਦੀ ਸੇਵਾ ਕਰਨ ਰੂਪ ਨਹੀਂ ਹੈ। ਅਤੇ ਸੁਚਮ ਰਹਿਤ ਮਰਜ਼ਾਦਾ ਰੱਖਣੀ ਜਿਹੜੀ ਹੈ, ਇਸ ਪਰਤਿਆ ਰੂਪ ਨਾਲ ਪੇਖੈ ਨੇਤਰ ਹਰ ਇਸ ਪ੍ਰਕਾਰ ਦਾ ਸੁਭਾਅ ਜਿਹੜਾ ਵਰਤਣਾ ਹੈ, ਇਸ ਪ੍ਰਕਾਰ ਕਰਨ ਸੁਣੇ ਕਾਹਨ ਕੀ ਨਿੰਦਾ, ਇਹ ਸੁਚਮ ਨਹੀਂ ਹੈ। ਇਹ ਸੰਯਮ ਜਮ ਨੇ ਮਾਰਕ ਇੰਦਰੀਆਂ ਦਾ ਦਮਨ ਨਹੀਂ, ਸਾਧਨ ਨਹੀਂ ਹੈ।
ਕਰਮ ਧਰਮ ਨਹੀਂ ਪੂਜਾ।
ਨਿਸ਼ਕਾਮ ਕਰਮ ਵੀ ਹੈ ਨਹੀਂ, ਧਰਮ ਵੀ ਗੁਰੂ ਸਾਹਿਬ ਦੇ ਦੱਸੇ ਹੋਏ ਕਿ ਨਿਸ਼ਚਾ ਨਹੀਂ ਤੈਨੂੰ ਨਿਸ਼ਕਾਮ ਧਰਮਾਂ ਦੇ ਸਹਿ ਸੰਸਕਾਰ ਦੇ ਸਹਿ ਰਿਹਾ ਨਹੀਂ ਤੇਰਾ, ਤੇ ਨਾ ਗੁਰੂ ਸਾਹਿਬ ਦਾ ਕਦੇ ਪੂਜਨ ਧਿਆਨ ਨਾਲ ਤੂੰ ਕਰਦਾ, ਮਾਰੂ ਅੰਤਰਜਾਮੀ ਜਾਣ ਕੇ ਪੂਜਨ ਨਹੀਂ ਕਰਦਾ। ਸਤਿਗੁਰਾਂ ਦੇ ਅੱਗੇ ਸਾਧਕਾਂ ਵਾਂਗੂ ਆ ਕੇ ਬਹਿ ਜਾਂਦੇ, ਪਰ ਜਦੋਂ ਜਾਂਗੇ ਕਹੇ ਉੱਠੋ ਮੇਰੇ ਭਾਈ ਬਹਿ ਜਾ ਘੁਸਰ ਬਗਲਾਰੇ, ਉਦੋਂ ਖੂੰਜੇ ਹੋ ਕੇ ਬਹਿ ਜਾਂਦੇ। ਜਦੋਂ ਕੋਈ ਮਿਲਣੀ ਹੋਵੇ ਚੀਜ਼ ਉਹਦੇ ਅੱਗੇ ਹੱਥਾਂ ਪਸਾਰ ਲੈਣਾ ਗੱਫਾ ਲੈਣ ਵਾਸਤੇ, ਇਹੀ ਤੇਰੀ ਹਾਲਤ ਹੈ। ਸਤਿਗੁਰਾਂ ਨੂੰ ਤਨ ਮਨ ਧਨ ਦੇ ਕੇ ਪੰਜਾਂ ਪਿਆਰਿਆਂ ਨੂੰ ਆਪਦਾ ਤਨ ਮਨ ਧਨ ਦੇ ਕੇ ਪੂਜਿਆ ਸੀ, ਉਹ ਪੂਜਾ ਵੀ ਨਹੀਂ ਕਰਨੀ ਜਾਣਦਾ।
ਨਾਨਕ ਭਾਇ ਭਗਤ ਨਿਸਤਾਰਾ।
ਸਤਿਗੁਰੂ ਜੀ ਕਹਿੰਦੇ ਸਾਧਨ ਤਾਂ ਚੰਗੇ ਆ, ਤੀਰਥਾਂ ਦੀ ਯਾਤਰਾ ਕਰਨੀ ਵੀ, ਹੋਰ ਨਾ ਨਾ ਵਰਤ ਆਦਿਕ ਰੱਖਣੇ ਵੀ, ਸਿੱਕਮ ਰੱਖਣੀ ਵੀ, ਇੰਦਰੀਆਂ ਦਮਨ ਕਰਨਾ ਵੀ, ਚੰਗੇ ਕਰਮ ਨਿਤ ਨਿਮਿਤ ਆਦਿਕ, ਧਰਮ ਜੱਗ ਆਦਿਕ, ਪੂਜਾ ਆਦਿਕ, ਪਰ ਭਗਤ ਨਿਸਤਾਰਾ ਨਹੀਂ ਇਹਦੇ ਨਾਲ ਹੁੰਦਾ। ਇਹਦੇ ਨਾਲ ਅੰਤःਕਰਨ ਦੀ ਸਿੱਧੀ ਤਾਂ ਹੋ ਜਾਂਦੀ ਹੈ। ਨਾਨਕ ਭਾਵ ਭਗਤ ਨਿਸਤਾਰਾ, ਪ੍ਰੇਮਾ ਭਗਤੀ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਤੋਂ ਤਰਨਾ ਹੁੰਦਾ ਹੈ।
ਦੁਬਿਧਾ ਵਿਆਪੈ ਦੂਜਾ।
ਜਿਹੜੇ ਭਾਈ ਦ્વੈਤ ਭਾਗ ਲੱਗੇ, ਦੂਜਾ ਪਹਿਰ ਉਹਨਾਂ ਉਮਰ ਦਾ, ਇਹ ਦੁਬਿਧਾ ਚ ਹੀ ਲੱਗੇ ਹੁੰਦੇ ਦੂਜੇ ਪਹਿਰ ਚ ਉਮਰ ਚ ਅਵਸਥਾ ਚ।
ਤੀਜਾ ਪਹਿਰਾ ਰੈਣ ਕਾ ਵਣਜਾਰਿਆ ਮਿੱਤਰਾ।
ਤੀਜਾ ਪਹਿਰ ਹੁਣ ਘਰ ਦੀ ਜਵਾਨੀ ਆ ਗਈ, ਤੀਜਾ ਉਮਰ ਦਾ ਹਿੱਸਾ ਆ ਗਿਆ ਜੀ ਵਣਜਾਰੇ ਮਿੱਤਰ।
ਹਰ ਹੰਸ ਉਲਟੇ ਆਏ।
ਹਰ ਨਾਲ ਹੰਸ ਫਿਰਦਾ ਹੈ, ਸਿਰ ਦੇ ਉੱਤੇ ਹੰਸ ਬਹੁਤ ਚਿੱਟੇ ਕੇਸ ਜਿਹੜੇ ਹੈ, ਇਹ ਹੰਸਾਂ ਵਾਂਗੂ ਆ ਕੇ ਵੀ ਵਿਸ਼ੇਸ਼ ਕਰਕੇ ਵਿਸ਼ੇਸ਼ ਕਰਕੇ ਆਲਮ ਤੇ ਸਾਰੇ ਹੀ ਧੋਲੇ ਹੋ ਗਏ, ਕਾਲੇ ਰਹੇ ਹੀ ਕੇਸ। ਇਹ ਵਿਸ਼ੇਸ਼ ਕਰਕੇ ਧੋਲੇ ਹੋਣ ਦਾ ਮਤਲਬ ਹੈ।
ਜੋਬਨ ਘਟੈ ਵਣਜਾਰੈ।
ਵੇਖਦਾ ਰਹਿੰਦਾ ਸ਼ੀਸ਼ੇ 'ਚ ਮੇਰੇ ਇੱਕ ਅੱਧਾ ਹੀ ਧੋਲਾ ਆਇਆ ਜੀ ਤਾਂ, ਪਰ ਸਿਰ ਦੇ ਉੱਤੇ ਆ ਕੇ ਹੰਸ ਚਿੱਟੇ ਕੇਸ ਆ ਕੇ ਲੱਕ ਦੇ ਉੱਪਰ ਪਏ ਹਨ, ਇਹ ਮਾਨ ਸਰੋਵਰ ਘਰ ਉੱਪਰ ਪੈਂਦੇ ਆ।
ਜੋਬਨ ਘਟੈ ਜਰੂਆ ਗਿਣੈ ਵਣਜਾਰਿਆ ਮਿੱਤਰਾ।
ਦੇਖ ਦੇਖ ਤੂੰ ਬੰਜਾਰੇ ਮਿੱਤਰਾ, ਜਵਾਨੀ ਜਿਹੜੀ ਹੈ ਇਹ ਤੇਰੀ ਘਟਦੀ ਜਾ ਰਹੀ ਹੈ, ਤੇ ਬੁਢੇਪਾ ਤੈਨੂੰ ਜਿੱਤੀ ਜਾਂਦਾ ਹੈ, ਸਰੀਰ ਤੇਰਾ ਕਮਜ਼ੋਰ ਹੁੰਦਾ ਜਾ ਰਿਹਾ ਹੈ।
ਆਮ ਘਟੈ ਦਿਨ ਜਾਏ।
ਆਮ ਉਮਰ ਘਟਦੀ ਜਾਂਦੀ ਹੈ, ਦਿਨ ਤੇਰੇ ਜਿੰਨੇ ਜਨਮੀ ਜਾਨ ਸੁਖ ਵਦਾ ਹੋਤ ਹੈ, ਉਤਨਾ ਉਤਨਾ ਜਾਣਾ ਜੇ ਦਿਨ ਔਰ ਘਟਦਾ ਹੈ। ਉਹ ਤੇਰੀ ਉਮਰ ਘਟਦੀ ਜਾਂਦੀ ਹੈ, ਦਿਨ ਜਦੋਂ ਗੁਜ਼ਰਦੇ ਜਾ ਰਹੇ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਛਣ ਨਾਹੀ।
ਅੰਤ ਕਾਲ ਪਛਤਾਤੀ ਅੰਧ ਹੋਏ।
ਇਹ ਗੁਰੂ ਅੰਤ ਦਾ ਜਦੋਂ ਸਮਾਂ ਹੈ ਬੜਾ ਪਸ਼ਚਾਤਾਪ ਕਰੇਗਾ ਤੂੰ।
ਜਾ ਜਮ ਪਕੜ ਚਲਾਇਆ।
ਜਦੋਂ ਜਮਨ ਪਕੜ ਕੇ ਤੈਨੂੰ ਲਿਆ,
ਸਭ ਕੁਝ ਆਪਣਾ ਕਰ ਕਰ ਰਾਖਿਆ।
ਹੁਣ ਤਾਂ ਮੇਰਾ ਮੇਰਾ ਕਰਕੇ ਪੁਰਾਣੀਆਂ ਚੀਜ਼ਾਂ ਨੂੰ ਵੀ ਆਪਣੀਆਂ ਬਣਾ ਬਣਾ ਕੇ ਰੱਖੀ ਜਾਂਦਾ ਹੈ।
ਖਿਨ ਮੈਂ ਭਇਆ ਪਰਾਇਆ।
ਇੱਕ ਸਮੇਂ 'ਚ ਤੇਰਾ ਸਰੀਰ ਵੀ ਬੇਗਾਨਾ ਹੋ ਜਾਏਗਾ, ਸਾਰੇ ਪਦਾਰਥ ਵੀ ਤੇਰੀਆਂ ਜਿਹੜੀਆਂ ਚੀਜ਼ਾਂ ਪੁਰਾਣੀਆਂ ਹੋ ਜਾਣਗੀਆਂ। ਜਿਹੜਾ ਖੋਹ ਲਏਗਾ, ਖਿੱਚ ਲਏਗਾ, ਲੁੱਟ ਲਏਗਾ, ਉਹੀ ਮਾਲਕ ਬਣ ਬੈਠੇਗਾ।
ਕਰਦੀ ਗਈ ਸਿਆਣਪ।
ਜਦੋਂ ਸਭ ਤੇਰੀ ਬੁੱਧ ਜਿਹੜੀ ਉਹ ਵਿਸਰਜਨ ਹੋ ਗਈ, ਦੁਨੀਆ ਹੋ ਗਈ, ਅਤੇ ਸਿਆਣਪ ਜਿਹੜੀ ਸੀ ਤੇਰੀ ਸ਼ਾਸਤਰਾਂ ਦੀ, ਗਿਆਨ ਦੀ, ਵਕਾਲਤ ਦੀ, ਡਾਕਟਰ ਪੁਣੇ ਦੀ, ਉਹ ਸਿਆਣਪ ਵੀ ਚਲੀ ਗਈ।
ਕਰ ਅਵਗਣ ਪਛਤਾਏ।
ਔਗਣਾਂ ਨੂੰ ਕਰਕੇ ਪਛਤਾਵਾ ਹੀ ਪੱਲੇ ਰਹਿ ਗਿਆ ਵੀ ਮੈਂ ਇੰਨੇ ਔਗਣ ਕਾਹਨੂੰ ਕਰਨੇ ਸੀ, ਜੇ ਮੈਨੂੰ ਦੰਡ ਵੀ ਮਿਲਣਾ ਸੀ, ਮੈਨੂੰ ਉਹਦੀ ਸਜ਼ਾ ਵੀ ਮਿਲਣੀ ਸੀ, ਫਿਰ ਪਛਤਾਵੇ ਨਾਲ ਕੀ ਬਣਦਾ ਹੈ, ਉਹਦਾ ਦੰਡ ਭੋਗਣਾ ਹੀ ਪਵੇਗਾ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋਏ ਪਹਿਰੇ ਧਾਰੀ ਜੀਵ, ਉਹ ਤੀਜੇ ਉਮਰ ਦੇ ਪਹਿਰ ਹਿੱਸੇ ਵਿੱਚ
ਪ੍ਰਭ ਚੇਤੋ ਲਿਵ ਲਾਇ।
ਵਾਹਿਗੁਰੂ ਨੂੰ ਚੇਤੇ ਕਰ, ਬਿਰਤੀ ਨੂੰ ਜੋੜ ਕੇ ਤੇਰੇ ਭਾਗ ਦੇ ਹਨ।
ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਬੰਜਾਰੇ ਮਿੱਤਰ, ਚੌਥਾ ਪਹਿਰ ਜਦੋਂ ਰਾਤ ਉਮਰ ਦਾ ਆਵੇਗਾ,
ਬਿਰਧ ਭਇਆ ਤਨ ਖੀਣ।
ਉਦੋਂ ਬੁਢੇਪਾ ਆ ਜਾਏਗਾ, ਸਰੀਰ ਤੇਰਾ ਖੀਣ ਨਾਸ ਹੋ ਜਾਏਗਾ, ਕਮਜ਼ੋਰ ਹੋ ਜਾਏਗਾ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਬੰਜਾਰੇ ਮਿੱਤਰ, ਅੱਖਾਂ ਤੋਂ ਅੰਨ੍ਹਾ ਹੋ ਜਾਏਗਾ, ਤੇ ਉਹ ਦਿਸੇਗਾ ਨਹੀਂ ਕੁਝ ਵੀ, ਕੋਲੇ ਆਏ ਨਹੀਂ ਸਿਆਣ ਸਕੇਗਾ।
ਕੰਨੀ ਸੁਣੈ ਨਾ ਵੈਣ।
ਕੰਨਾਂ ਤੇਰੀਆਂ ਬੋਲਾ ਹੋ ਜਾਏਗਾ, ਬਚਨ ਨਹੀਂ ਤੈਨੂੰ ਸੁਣੇਗਾ, ਹਾਕ ਮਾਰੀ ਨਹੀਂ ਸੁਣੇਗੀ।
ਅੱਖੀ ਅੰਧ ਜੀਭ ਰਸ ਨਾਹੀ।
ਉਹ ਅੱਖਾਂ ਤੇਰੀਆਂ ਨਿਗਾਹ ਤੋਂ ਹੀਣੀਆਂ ਨਹੀਂ ਹੋ ਜਾਣਗੀਆਂ। ਜਵਾਨ ਵਿੱਚ ਉਸ ਵੇਲੇ ਰਸ ਰਸਾਂ 'ਚ ਰਸ ਲੈਣ ਦੀ ਸ਼ਕਤੀ ਨਹੀਂ ਰਹੇਗੀ, ਰਸ ਲੈਣ ਦੀ ਸ਼ਕਤੀ ਟੁੱਟ ਜਾਏਗੀ। ਤੇ ਜਵਾਨ ਵਿੱਚ ਰਸ ਵਾਲੇ ਬਚਨ, ਪ੍ਰੇਮ ਵਾਲੇ ਬਚਨ ਫੇਰ ਨਹੀਂ ਨਿਕਲਣੇ, ਉਦੋਂ ਵੀ ਸੜੇ ਬਚਨ ਕਰੇਗਾ, ਗਾਲਾਂ ਤੋਂ ਬਿਨਾਂ, ਝਗੜੇ ਤੋਂ ਬਿਨਾਂ ਤੇਰੇ ਮੂੰਹੋਂ ਕੁਝ ਵੀ ਨਹੀਂ ਨਿਕਲਣਾ। ਇਹੀ ਜਿਹੀ ਹਾਲਤ ਸੀਗੀ।
ਰਹੇ ਪਰਾਕੋ ਤਾਣਾ।
ਉਸ ਵੇਲੇ ਪਰਾਕੋ ਜਿਹੜਾ ਪੂਰਬਲਾ ਜਵਾਨੀ ਦਾ ਤਾਣ ਸੀ, ਕਈ ਕਈ ਸਾਲਾਂ ਦੇ ਨਾਲ ਕਦਮਾਂ ਤੋਂ ਚੱਲਿਆ ਜਾਂਦਾ ਸੀ, ਚੜਕੇ ਮਾਰ ਮਾਰ ਕੇ ਕਈ ਕਈ ਹੱਥ ਚੱਲਿਆ ਜਾਂਦਾ ਸੀ। ਉਹ ਪਰਾਕਾ ਜਵਾਨੀ ਵਾਲਾ ਪੂਰਬਲਾ ਤਾਣ ਬਲ ਜਿਹੜਾ ਉਹ ਰਹਿ ਜਾਏਗਾ। ਅਤੇ ਪਰਾਕ ਨਾਲ ਇੰਦਰੀਆਂ ਦਾ ਜਿਹੜਾ ਬਲ ਹੈ, ਵੇਖਣ ਦਾ, ਸੁਣਨ ਦਾ, ਸੁੰਘਣ ਦਾ, ਉਹ ਵੀ ਰਹਿ ਜਾਏਗਾ। ਪਰਾਕੇ ਨਾਲ ਕਿਰਾਇਆਂ ਤੇ ਬਲ, ਕੋਈ ਮੋਢਾ ਫੜ ਕੇ ਤੁਰੇ ਇਹ ਤਾਂ ਤੁਰਿਆ ਜਾਊ, ਹੱਥ ਪਕੜੇ ਤਾਂ ਤੁਰਿਆ ਜਾਊ। ਤੂੰ ਪਹਿਲਾ ਜਿਹੜਾ ਬਲ ਹੈ ਨਾ ਜਵਾਨੀ ਵਾਲਾ, ਉਹ ਬੁਢੇਪੇ ਰਹਿ ਜਾਏਗਾ ਤੇ ਕੁਝ ਨਹੀਂ ਹੋ ਸਕਣਾ। ਉਹ ਵੇਲੇ ਅੱਗ ਦੇ ਸੋਚਿਆ ਸੈ ਕੋਹਾਂ ਥੀਓ, ਪਾਣੀ ਦਾ ਲੋਟਾ ਵੀ ਸੈਂਕੜੇ ਕੋਹਾਂ ਤੋਰੇ ਤੇ ਚੱਕਣਾ ਪ੍ਰਤੀ ਪਊ, ਐਡਾ ਬਲ ਤੇਰਾ ਰਹਿ ਜਾਏਗਾ ਪਹਿਲਾ।
ਗੁਣ ਅੰਤਰ ਨਾਹੀ ਜੀਉ ਸੁਖ ਪਾਵੈ।
ਤੇਰੇ ਅੰਦਰ ਗੁਣੀ ਕੋਈ ਨਹੀਂ ਗੁਣ ਦੀ, ਸੁੱਖ ਤੂੰ ਕਿਵੇਂ ਪਾਵੇ?
ਮਨਮੁਖ ਆਵਣ ਜਾਣਾ।
ਇਸ ਕਰਕੇ ਮਨ ਨੂੰ ਮੁਖੀ ਕੀਤਾ ਹੋਇਆ, ਜਿਵੇਂ ਤੇਰਾ ਮਨ ਕਹਿੰਦਾ ਉਵੇਂ ਤੂੰ ਕਰਦਾ। ਕਾਹੇ ਚੀਜ਼ ਕਹੈ ਮਨ ਭਾਵਦ, ਇਸ ਪ੍ਰਕਾਰ ਤੇਰਾ ਆਉਣਾ ਜਾਣਾ ਜੰਮਣਾ ਮਰਨਾ ਹੀ ਬਣਦਾ ਰਹੇਗਾ।
ਹੜ ਪੱਕੀ ਤੁਰ ਭੱਜੈ ਬਿਨਸੈ।
ਜਦੋਂ ਖੇਤੀ ਪੱਕ ਜਾਂਦੀ ਹੈ, ਉਦੋਂ ਕੁੜ ਜਾਂਦੀ ਹੈ, ਕੁੱਬੀ ਹੋ ਜਾਂਦੀ ਹੈ, ਫਿਰ ਨਾਲ ਹੀ ਭੱਜ ਜਾਂਦੀ ਹੈ, ਅੰਤ ਨੂੰ ਉਹ ਨਾਸ ਹੋ ਜਾਂਦੀ ਹੈ।
ਆਏ ਚੱਲੈ ਕਿਆ ਮਾਣ।
ਇਹ ਨਹੀਂ ਜੀਵ ਜਦੋਂ ਖੇਤੀ ਕਰਨੀ, ਬਿਰਧ ਅਵਸਥਾ ਆ ਗਈ, ਉਦੋਂ ਕੁੱਬਾ ਹੋ ਜਾਏਗਾ ਤੂੰ। ਹਰ ਪੱਕੀ
ਹੜ ਪੱਕੀ ਤੁਰ ਭੱਜੈ ਬਿਨਸੈ।
ਉਸ ਵੇਲੇ ਤੂੰ ਖੇਤੀ ਪੱਕੀ ਆਉਣੀ, ਜਿਹੜੀ ਬਿਰਧ ਅਵਸਥਾ ਤੈਨੂੰ ਆ ਕੇ ਪ੍ਰਾਪਤ ਹੋਵੇਗੀ, ਕੁੜ ਜਾਏਗਾ, ਕੁੱਬਾ ਹੋ ਜਾਏਗਾ, ਫਿਰ ਭੱਜ ਜਾਏਗਾ ਮੰਜੀ ਤੇ ਰੋਗੀ ਹੋ ਕੇ ਡਿੱਗ ਪਵੇਗਾ, ਅੰਤ ਨੂੰ ਬਿਨਸੈ, ਸਰੀਰ ਨਾਸ਼ ਹੋ ਜਾਏਗਾ।
ਆਏ ਚੱਲੈ ਕਿਆ ਮਾਣ।
ਆਏ ਅਸੀਂ ਦੁਨੀਆ 'ਚ ਜਨਮ ਧਾਰ ਕੇ ਚਲੇ ਗਏ, ਕਾਹਦਾ ਮਾਣ ਹੈ, ਕੁਝ ਵੀ ਨਾ ਖੱਟਿਆ, ਇਹੋ ਜਿਹੀ ਹਾਲਤ ਹੋ ਗਈ।
ਕਹੋ ਨਾਨਕ ਪ੍ਰਾਣੀ ਚੌਥਾ ਪਹਿਰੈ।
ਸਤਿਗੁਰੂ ਨਾਨਕ ਦੇਵ ਕਹਿੰਦੇ ਹੋ ਪ੍ਰਾਣਾ ਧਾਰੀ ਜੀਵ ਉਮਰ ਦੇ ਚੌਥੇ ਪਹਿਰ ਹਿੱਸੇ ਵਿੱਚ
ਗੁਰਮੁਖ ਸ਼ਬਦ ਪਛਾਨ।
ਜਿਹੜੇ ਗੁਰਮੁਖ ਉਹ ਸ਼ਬਦ ਦੀ ਪਛਾਣ ਕਰਦੇ ਹੈ, ਤੂੰ ਵੀ ਗੁਰਮੁਖਾਂ ਦੁਆਰਾ ਗੁਰਾਂ ਦੇ ਸ਼ਬਦ ਦੇ ਉਪਦੇਸ਼ ਦੀ ਪਛਾਣ ਕਰ, ਧਾਰਨ ਕਰ।
ਓੜਕ ਆਇਆ ਤਿਨ ਸਾਇਆ ਤਿਨ ਸਾਇਆ ਵਣਜਾਰਿਆ ਮਿੱਤਰਾ।
ਮਹਾਰਾਜ ਸਾਹਿਬ ਦੇਖਿਆ ਜੀ ਇਹ ਪੂਰੇ ਕਰਦੇ ਹੋਏ ਪੰਜਵੀਂ ਪੌੜੀ ਵਿੱਚ ਹੋਰ ਰੱਖਦੇ ਹੈ। ਹੋਰ ਕਾਲਾ ਤੁਮ ਸਾਹਿਬ ਬਣਜਾਰਿਆ ਮਿੱਤਰਾ, ਇਹ ਜੀਵ ਕੀ ਬਣਜਾਰਿਆ ਮਿੱਤਰਾ, ਜਿਹੜੇ ਤੈਨੂੰ ਸਾਹ ਦਿੱਤੇ ਸੀ ਵਾਹਿਗੁਰੂ ਨੇ, ਉਹਨਾਂ ਓੜਕ ਜਦੋਂ ਸਿਰਾ ਆ ਗਿਆ,
ਜਰ ਜਰਵਾਣਾ ਤਨ,
ਉਹ ਵੇਲੇ ਜਰ ਬੁਢੇਪਾ ਜਰਵਾਣਾ ਬਲ ਵਾਲਾ ਤੇਰੇ ਕੰਧ ਵਿੱਚ ਕੰਧੇ ਤੇ ਆ ਕੇ ਹਾਕ ਮਾਰੇ ਤਾਂ ਤਕੜਾ ਹੋ ਜਾ। ਜਰਾ ਹਾਕ ਦੀ ਸਭ ਮਤ ਥਾਕੀ, ਉਦੋਂ ਸਾਰੀ ਅਕਲ ਤੇਰੀ ਨਾਸ ਹੋ ਗਈ। ਜਦੋਂ ਬੁਢੇਪੇ ਆ ਕੇ ਹਾਕ ਮਾਰੀ, ਉਹ ਬਲ ਵਾਲਾ ਜਿਹੜਾ ਜੰਗ ਰੂਪ ਹੈ, ਪਹਿਲਾਂ ਜਰਵਾਣਾ ਬੁਢੇਪਾ ਹੈ ਨਾ ਬਲ ਵਾਲਾ, ਜਦ ਬੁਢੇਪੇ ਦਾ ਬਾਣਾ ਜਦੋਂ ਤੇਰੇ ਕੰਨੇ ਆ ਚੜੇਗਾ ਉਦੋਂ ਕਮਜ਼ੋਰ ਹੋ ਜਾਏਗਾ। ਜਰਵਾਣਾ ਬਲ ਵਾਲਾ ਝੋਟੇ ਤੇ ਸਵਾਰ ਹੋਣ ਵਾਲਾ ਜਮ ਹੈ, ਝੋਟੇ ਨੂੰ ਨਹੀਂ ਅੜਾਉਣ ਵਾਲਾ ਜਿਹੜਾ ਜਮ ਹੈ, ਉਹ ਜਦੋਂ ਤੇਰੇ ਕੰਨੇ ਤੇ ਬਲੀ ਆ ਜਾਵੇਗਾ,
ਇਕ ਰਤੀ ਗੁਣ ਨਾ ਸਮਾਣਿਆ ਵਣਜਾਰਿਆ ਮਿੱਤਰਾ।
ਉਦੋਂ ਤੈਨੂੰ ਉਹ ਕਹੇਗਾ ਤੈਂ ਕੋਈ ਵੀ ਗੁਣ ਨਹੀਂ ਧਾਰਨ ਕੀਤਾ, ਇੱਕ ਗੁਣ ਵੀ ਇਹ ਜੀਵ ਵੀ ਬਣਜਾਰੇ ਮਿੱਤਰ, ਤੇਰੇ ਅੰਦਰ ਰੱਤੀ ਜਿੰਨਾ ਵੀ ਨਹੀਂ ਸਮਾਇਆ ਥੋੜਾ ਵੀ।
ਅਵਗਣ ਖੜਸਨ ਬੰਨ,
ਉਹ ਤੇਰੇ ਮੂਹਰੇ ਹੀ ਔਗੁਣ ਹੀ ਔਗੁਣ ਹੈ, ਲੋਕ ਔਗੁਣਾਂ ਕੀ ਬੰਨੇ ਗੰਠੜੀ, ਗੁਣ ਨਾ ਲਿਹਾਜੈ ਕੋਏ। ਉਸ ਵੇਲੇ
ਅਵਗਣ ਖੜਸਨ ਬੰਨ,
ਔਗੁਣਾਂ ਕਰਕੇ ਤੈਨੂੰ ਖੜਕ ਨੂੰ ਲੈ ਜਾਣਗੇ, ਮਾਝੇ ਦੀ ਬੋਲੀ ਹੈ, ਬੰਨ ਕਰਕੇ ਕੌਡੀ ਕਰਕੇ ਲੈ ਜਾਣਗੇ।
ਗੁਣ ਸੰਜਮ ਗਾਵੈ ਚੋਟ ਨਾ ਖਾਵੈ।
ਜੇ ਤੇਰੇ ਅੰਦਰ ਕੋਈ ਗੁਣ ਹੋਣ ਸਤ ਸੰਤੋਖ, ਸੰਜਮ ਇੰਦਰੀਆਂ ਦਾ ਰੁਕਿਆ ਹੋਇਆ ਹੋਵੇ ਅਤੇ ਇਹਨਾਂ ਗੁਣਾਂ ਦੇ ਸਹਿਤ ਜਾਵੇ, ਜੇ ਗੁਣਾਂ ਦੀਆਂ ਚੋਟਾਂ ਸੱਟਾਂ ਨਹੀਂ ਖਾ ਸਕਦਾ।
ਨਾ ਤਿਸ ਜੰਮ ਜੰਮਣ ਮਰਨਾ,
ਉਸ ਪੁਰਖ ਨੂੰ ਨਹੀਂ ਫਿਰ ਜੰਮਣ ਦਾ ਦੁੱਖ, ਨਾ ਫਿਰ ਵਾਰ ਵਾਰ ਉਹ ਮਰੇਗਾ, ਮੁਕਤ ਹੋ ਜਾਏਗਾ।
ਕਾਲ ਜਾਲ ਜਮ ਜੇ ਨਾ ਤਾਕੈ।
ਜਿਹੜਾ ਕਾਲ ਹੈ ਜਾਲ ਪਾ ਕੇ ਜਨਮ ਦਾ ਜਨਮ ਦਾ ਕਾਲ ਤੇ ਮ੍ਰਿਤੂ ਦਾ ਕਾਲ, ਤੇ ਜਮ ਜਿਹੜਾ ਅੰਤ ਦੇ ਵੇਲੇ ਜਮ ਕਾਲ ਜਾਲ ਪਾ ਕੇ ਜੋ ਪਾੜ ਨਹੀਂ ਸਕੇਗਾ।
ਭਾਈ ਭਗਤ ਭੈ ਕਰਨਾ,
ਉਹ ਪ੍ਰੇਮਾ ਭਗਤੀ ਭੈ ਦੇ ਸਰੂਪ ਹੋ ਕੇ ਜੋ ਕਰੇਗਾ, ਫਿਰ ਕਰਨਾ ਹੋਵੇਗਾ ਦੁਨੀਆ ਤੋਂ ਤੇਰਾ।
ਪਤ ਸੇਤੀ ਜਾਵੈ ਸਹਿਜ ਸਮਾਵੈ,
ਇਸ ਦੁਨੀਆ ਤੋਂ ਵੀ ਇੱਕ ਦੇ ਸਹਿਜ ਜਾਵੇਗਾ, ਦੁਨੀਆ ਰੋਵੇਗੀ, ਤੂੰ ਹੱਸਦਾ ਜਾਵੇਗਾ ਮਹਾਰਾਜ ਦਰਗਾਹ ਵਿੱਚ, ਤੇਰੇ ਨਾਲ ਲੋਕ ਫਰਾਕ ਕਰਨਗੇ। ਸਭ ਛੇਤੀ ਜਾਵੇ, ਇੱਕ ਦੇ ਸਹਿਜ ਜਦੋਂ ਜਾਵੇਗਾ, ਫਿਰ ਸਹਿਜ ਮਹਾਰਾਜ ਦੇ ਸਰੂਪ ਦੀ ਸ਼ਾਂਤੀ ਨਾਲ ਜਾ ਕੇ ਭੇਟ ਹੋਵੇਗਾ।
ਸਹਿਜ ਸਮਾਵੈ,
ਜਿਵੇਂ ਸੱਪ ਕੰਨ ਛੱਡ ਜਾਂਦਾ ਐ ਦੇਹ ਨੂੰ ਛੱਡ ਕੇ ਨਿਰਲੇਪ ਹੋ ਜਾਏਗਾ। ਇਹ ਹਾਥੀ ਆਪਦੇ ਸੁੰਡ ਤੋਂ ਮਾਲਾ ਛੱਡ ਦੇਵੇ, ਐ ਤੂੰ ਨਿਰਲੇਪ ਹੋ ਜਾਏਗਾ, ਉਹਨੂੰ ਖੇਦ ਨਹੀਂ ਕੋਈ ਹੋਵੇਗਾ।
ਸਗਲੇ ਦੂਖ ਮਿਟਾਵੈ।
ਸਾਰੇ ਦੁੱਖਾਂ ਨੂੰ ਭਾਈ ਆਪਦਿਆਂ ਨੂੰ ਵੀ ਜਿਹੜੇ ਤੇਰੀ ਸੰਗਤ ਕਰਨਗੇ ਉਹਨਾਂ ਦੇ ਨੂੰ ਮਿਟਾ ਦੇਗਾ, ਅਰਦਾਸ ਕਰਕੇ ਬਖਸ਼ਾ ਲਵੇਗਾ।
ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਗੁਰਮੁਖ ਬਣ ਕੇ ਹੇ ਪ੍ਰਾਣਾ ਧਾਰੀ ਜੀਵ, ਤੂੰ ਛੁੱਟ ਸਕਦਾ, ਮੁਕਤ ਹੋ ਸਕਦਾ ਹੈ।
ਸਾਚੇ ਕੇ ਪਤ ਪਾਵੈ।
ਸੱਚੇ ਪਰਮੇਸ਼ਰ ਦੇ ਨਾਮ ਕਰਕੇ ਸੱਚੇ ਸਤਿਗੁਰਾਂ ਦੀ ਸ਼ਰਨ ਕਰਕੇ ਸੱਚੇ ਵਾਹਿਗੁਰੂ ਤੋਂ ਇੱਜ਼ਤ ਪਾਵੇਗਾ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਸ ਪ੍ਰਕਾਰ ਭਾਈ ਤੋਂ ਮੁਕਤ ਹੋ ਸਕੇਗਾ।
ਪਤ ਸੇਤੀ ਜਾਵੈ ਸਹਿਜ ਸਮਾਵੈ, ਸਗਲੇ ਦੂਖ ਮਿਟਾਵੈ। ਕਹੋ ਨਾਨਕ ਪ੍ਰਾਣੀ ਗੁਰਮੁਖ ਕੀਟੈ, ਸਾਚੇ ਤੇ ਪਦ ਪਾਵੈ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ ਜੀ, ਚੌਵੀ ਫਰਵਰੀ ਵਾਲੇ ਦਿਨ ਅੰਮ੍ਰਿਤ ਪ੍ਰਚਾਰ ਵੀ ਹੋਵੇਗਾ। ਜਿਨ੍ਹਾਂ ਵਿਰਾਸੀਆਂ ਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕ ਕੇ ਰਹਿਤ ਰੱਖਣੀ ਹੈ, ਸ਼ਰਾਬ ਨਹੀਂ ਪੀਣੀ ਕੋਈ ਆਪਣੀ ਜ਼ਿੰਦਗੀ ਵਿੱਚ, ਚੋਰੀ ਜਾਰੀ ਤੋਂ ਬਚ ਕੇ ਰਹਿਣਾ, ਉਹ ਭਾਈ ਨਾਰੀ ਭਾਈ ਆਪਣੇ ਕਕਾਰਾਂ ਦੀ ਤਿਆਰੀ ਕਰ ਛੱਡੇ ਅੱਜ ਤੋਂ। ਉਸ ਦਿਨ ਅੰਮ੍ਰਿਤ ਪ੍ਰਚਾਰ ਹੋ ਕੇ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਸੰਗਤ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਗੁਰੂ ਚੌਥਾ ਪਹਿਰੈ ਪਹਿਰੈ ਰਹਿਣ ਕੈ ਵਣਜਾਰਿਆ ਮਿੱਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਅੰਮ੍ਰਿਤ ਰੂਪ ਉਪਦੇਸ਼ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਪਹਿਲੇ ਬਾਣੀ ਦੇ ਦੋ ਸ਼ਬਦ ਆਏ ਹਨ, ਚਾਰ ਚਾਰ ਪੰਜ ਪੌੜੀਆਂ ਦੇ। ਉਹ ਕੱਲ੍ਹ ਸੰਗਤ ਨੂੰ ਸਰਵਣ ਕੀਤੇ ਹੈ। ਹੁਣ ਉਸ ਬੰਜਾਰੇ ਦਾ ਪੁੱਤਰ ਮਹਾਰਾਜ ਜੀ ਨੂੰ ਜਿਉਂਦਾ ਕੀਤਾ ਸੀ, ਪਰ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕੀਤਾ, ਉਸ ਦੀ ਕੁਲ ਦੇ ਤਾਈਂ ਵਰ ਦਿੱਤਾ ਤੇ ਤੇਰੀ ਕੁਲ ਵਿੱਚ ਗੁਰੂ ਘਰ ਦੀ ਸੇਵਾ ਕਰਨ ਵਾਲੇ ਪੈਦਾ ਹੋਣਗੇ। ਉਹਨਾਂ ਵਿੱਚੋਂ ਉਸ ਕੁਲ ਦੇ ਤੋਂ ਬੰਜਾਰਿਆਂ ਦੇ ਵਿੱਚੋਂ ਸਤਿਗੁਰੂ ਰਾਮਦਾਸ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਦੋਂ ਜਗਤ ਨੂੰ ਤਾਰ ਰਹੇ ਸਨ, ਉਸ ਵਕਤ ਉਹਨਾਂ ਦੀ ਸੰਤਾਨ ਵਿੱਚੋਂ ਆ ਕੇ ਬੰਜਾਰਿਆਂ ਦੇ ਵਿੱਚੋਂ ਜਿਨ੍ਹਾਂ ਦੀ ਸੰਤਾਨ ਵਿੱਚ ਭਾਈ ਮੱਖਣ ਸ਼ਾਹ ਜੀ, ਲੱਖੀ ਸ਼ਾਹ ਜੀ ਹੋਏ ਹਨ, ਉਸ ਨੌਜਵਾਨ ਲੜਕੇ ਨੇ ਆ ਕੇ ਮਹਾਰਾਜ ਦੇ ਚਰਨਾਂ ਦੀ ਸ਼ਰਨ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਪਾਸ ਪਹਿਲੇ ਪਾਤਸ਼ਾਹ ਦੇ ਦੋਵੇਂ ਇਹ ਜਿਹੜੇ ਸ਼ਬਦ ਉਚਾਰੇ ਸੀ ਪਹਿਰੇ ਘਰ ਦੇ, ਤੇ ਮਹਾਰਾਜ ਦੇ ਪਾਸ ਲੈ ਕੇ ਆਇਆ ਕਿ ਮਹਾਰਾਜ ਸਾਡੇ ਬਜ਼ੁਰਗਾਂ ਨੂੰ ਇਸ ਦੇ ਸ਼ਬਦਾਂ ਦੇ ਨਾਲ ਮਹਾਰਾਜ ਨੇ ਜਿਉਂਦਾ ਕੀਤਾ ਮਰੇ ਹੋਏ ਸਾਡੇ ਦਾਦੇ ਨੂੰ, ਤੇ ਇਹ ਪਵਿੱਤਰ ਸ਼ਬਦ ਹਨ। ਇਸੇ ਚਾਲ ਦੇ ਵਿੱਚ ਆਪ ਕਿਰਪਾ ਕਰਕੇ ਮੈਨੂੰ ਸਤਿਗੁਰੂ ਰਾਮਦਾਸ ਜੀ ਉਪਦੇਸ਼ ਬਖਸ਼ੋ। ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਸ ਬੰਜਾਰਿਆਂ ਦੀ ਸੰਤਾਨ ਦੇ ਪ੍ਰੇਮੀ ਨੂੰ ਇੱਥੇ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁੱਖ ਭੰਜਨੀ ਬੇਰੀ ਦੇ ਹੇਠਾਂ ਸਤਿਗੁਰਾਂ ਦਾ ਦੀਵਾਨ ਲੱਗਾ ਹੋਇਆ ਹੈ।
ਜਿਵੇਂ ਪੂਰਨਮਾਸੀ ਦਾ ਚੰਦਰਮਾ ਜਦੋਂ ਚੜ੍ਹਿਆ ਹੋਇਆ ਹੋਵੇ, ਬਹੁਤੇ ਚਕੋਰ ਧਿਆਨ ਲਾ ਕੇ ਬੈਠ ਜਾਂਦੇ ਹੈ। ਐ ਸਿੱਖਾਂ ਦੇ ਨੇਤਰ ਚਕੋਰਾਂ ਦੀ ਨਿਆਈਂ ਗੁਰੂ ਸਾਹਿਬ ਵੱਲ ਲੱਗੇ ਹੋਏ ਹਨ ਅਤੇ ਸਤਿਗੁਰੂ ਸਾਹਿਬ ਜੀ ਭਗਤੀ ਰੂਪ ਸੁੰਦਰ ਚਾਨਣੇ ਕਰ ਰਹੇ ਹਨ। ਆਪ ਜੀ ਦੇ ਨਿਰਮਲ ਗਿਆਨ ਕਰਕੇ ਸਿੱਖਾਂ ਦੀਆਂ ਜੋ ਨਿਰਮਲ ਹੋਈਆਂ ਹੋਈਆਂ ਬੁੱਧੀਆਂ ਹਨ, ਉਹ ਕਮੀਆਂ ਵੀ ਨਿਆਈਂ ਖਿੜ ਰਹੀਆਂ ਹਨ। ਵਿਜਾਸੂ ਰੂਪੀ ਧਾਰ ਉਹ ਹੀ ਸੁਗੰਧੀ ਨੂੰ ਪ੍ਰਾਪਤ ਕਰ ਰਹੇ ਹਨ। ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਪ੍ਰਕਾਰ ਸਾਹਿਬ ਸੰਗਤ ਜੀ ਪੂਰਨਮਾਸੀ ਉਹ ਚੰਦਰਮਾ ਦੀ ਨਿਆਈਂ, ਪੂਰਨੇ ਪੂਰਾ ਚੰਦ ਆਕਾਸ਼, ਅਸਲੋਂ ਕਲਾ ਸਹਿਜ ਪ੍ਰਕਾਸ਼, ਸ਼ਾਂਤੀ ਇਹ ਦੇਣ ਵਾਲੀਆਂ ਦੀਆਂ ਕਲਾ ਕਿਰਨਾਂ ਹੋਣਗੀਆਂ। ਜਿਸ ਪ੍ਰਕਾਰ ਚੰਦਰਮਾ ਦੀਆਂ ਸੋਲਾਂ ਕਿਰਨਾਂ ਮੰਨੀਆਂ ਗਈਆਂ ਹਨ ਜਾਂ ਸੋਲਾਂ ਕਲਾ ਮੰਨੀਆਂ ਗਈਆਂ ਹਨ, ਇਵੇਂ ਗੁਰੂ ਸਾਹਿਬ ਜੀ ਸ਼ਾਂਤੀ, ਖਿਮਾ, ਧੀਰਜ ਅਤੇ ਸਰਧਾ, ਕਰੁਣਾ, ਮੈਤਰੀ, ਮੁਦਿਤਾ ਅਤੇ ਖਿਆ, ਸਤ ਸੰਤੋਖ, ਦਇਆ, ਧਰਮ, ਵਿਚਾਰ, ਪੰਜਾਂ ਤੱਤਾਂ ਦੀ ਧਾਰਨਾ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਚੌਥੀ ਭੂਮਿਕਾ, ਪੰਜਵੀਂ, ਛੇਵੀਂ, ਸੱਤਵੀਂ, ਇਹ ਸੱਚੇ ਪਾਤਸ਼ਾਹ ਜੀ ਸੁੰਦਰ ਸੋਲਾਂ ਕਲਾ ਦੇ ਸਮੇਤ ਗਰੀਬ ਨਵਾਜ਼ ਜੀ ਬਿਰਾਜਮਾਨ, ਜਿਨ੍ਹਾਂ ਦੇ ਗੁਣਾਂ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਚੰਦਰਮਾ ਤੋਂ ਗੌਤਮ ਰਿਸ਼ੀ ਦੇ ਘਰ ਜਾ ਕੇ ਇੰਦਰ ਦੇ ਨਾਲ ਮਿਲ ਕੇ ਸ਼ਰਾਪ ਲੈ ਕੇ ਕਲੰਕੀ ਹੋ ਗਿਆ। ਗੁਰੂ ਮਹਾਰਾਜ ਸਾਹਿਬ ਕਲੰਕ ਤੋਂ ਰਹਿਤ ਹੈ, ਕਲੰਕੀਆਂ ਦੇ ਕਲੰਕ ਧੋਣ ਵਾਲੇ ਹੈ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਤਾਈਂ ਕਿਸੇ ਪ੍ਰਕਾਰ ਦਾ ਕੋਈ ਵਿਕਾਰ ਕਦੇ ਸਹਿਆ ਨਹੀਂ। ਮੋਹ ਮਲ ਬਸ ਕੀਓ, ਕਾਮ ਕਰ ਕੇਸ ਪਛਾੜਿਓ, ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸੋ ਝਾੜਿਓ। ਜਨਮ ਕਾਲ ਕਰ ਜੋੜ ਹੁਕਮ ਜੋ ਹੋਏ ਸਮੰਨੈ, ਭਵ ਸਾਗਰ ਬੰਧੇ ਸੁਖ ਤਾਰੇ ਸੋ ਪ੍ਰਸੰਨ। ਫਿਰ ਆਪ ਪਤ ਸੱਚੋ ਤਖਤ ਜੋ ਭੋਗ ਸੰਜੁਤ ਵਲ, ਗੁਰੂ ਰਾਮਦਾਸ ਸਭ ਸੰਗ ਪਾਣਾ ਤੋ ਅਟਲ ਰਾਜ ਅਭੱਗ ਦਲ। ਇਹੋ ਜਿਹੇ ਗੁਰੂ ਸਤਿਗੁਰੂ ਜੀ ਜਿਹੜੇ ਮੋਹ ਰੂਪੀ ਪਹਿਲਵਾਨ ਨੂੰ ਮਲ ਦੇਣ ਵਾਲੇ, ਕ੍ਰੋਧ ਨੂੰ ਟੁਕੜੇ ਟੁਕੜੇ ਕਰ ਦੇਣ ਵਾਲੇ, ਲੋਭ ਨੂੰ ਨਾਗਰੀ ਦੇ ਨਾਲ ਝਾੜ ਦੇਣ ਵਾਲੇ, ਜੋ ਗਰੀਬ ਨਵਾਜ਼ ਜਿਹਨਾਂ ਨੂੰ ਵਿਕਾਰ ਕਦੇ ਛੋਹੇ ਨਹੀਂ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਧ ਸੰਗਤ ਕਾਮ ਕ੍ਰੋਧ ਲੋਭ ਮੋਹ ਮਾਰ ਕੇ ਦੇ ਸਭ ਪਰਿਵਾਰ ਆ ਸਮੇਤ ਆਸੀ ਸੰਪਦਾ ਦੇ ਪਰਿਵਾਰ ਦੇ ਸਿੱਖਾਂ ਦੇ ਹੱਥਾਂ ਤੋਂ ਮਾਰ ਮਾਰ ਕੇ ਸਤਿਗੁਰੂ ਜੀ ਕੱਢ ਦਿੱਤੇ ਹੈ। ਉਹ ਗਰੀਬ ਨਵਾਜ਼ ਸਤਿਗੁਰੂ ਚੰਦਰਮਾ ਸਰੀਖੇ ਕਹਿਣਾ ਕੋਈ ਉਪਮਾ ਨਹੀਂ। ਇਹ ਕਹੇ ਕਿ ਨਵੇਂ ਚੰਦਰ ਚੰਦਰੇ, ਚੰਦਰਮਾ ਨੂੰ ਵੀ ਚੰਦਰ ਪ੍ਰਕਾਸ਼ ਕਰਨ ਵਾਲੇ ਆਪ, ਨਵੇਂ ਸੂਰਜ ਸੂਰਜ ਸੂਰਜਾਂ ਨੂੰ ਵੀ ਸੂਰਜ ਪੁਣੇ ਦਾ ਪ੍ਰਕਾਸ਼ ਦੇਣ ਵਾਲੇ ਉਹ ਜੋਤੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਪਹਿਰੇ ਬਾਣੀ ਦਾ ਉਚਾਰਨ ਕਰਦੇ ਹਨ।